ਤਾਂ ਇੱਥੇ ਲਿਆ ਆਪਾਂ ਚਾਵਲਾਂ ਦਾ ਆਟਾ ਤੇ Vaseline ਹੈਗੀ ਮੇਰੇ ਕੋਲ। ਤੇ ਇਹਦੇ ਨਾਲ ਇੰਨਾ ਵਧੀਆ ਫੇਸ਼ੀਅਲ ਹੁੰਦਾ ਹੈ ਨਾ, ਜਿਨ੍ਹਾਂ ਦੀ ਡੈੱਡ ਸਕਿਨ ਹੁੰਦੀ ਹੈ, ਕਾਲਾਪਨ ਆਇਆ ਹੁੰਦਾ ਹੈ, ਗਰਮੀ ਦੇ ਕਾਰਨ ਜਿਹੜੀ ਸਕਿਨ ਹੈ ਇੱਕਦਮ ਖੁਸ਼ਕ ਹੋ ਜਾਂਦੀ, ਕਿਉਂਕਿ ਹਵਾ ਹੀ ਇੱਦਾਂ ਦੀ ਚੱਲ ਰਹੀ ਹੈ, ਮੌਸਮ ਇੱਕਦਮ ਨਾ ਚੇਂਜ ਜਿਹਾ ਹੋ ਗਿਆ, ਇੱਕਦਮ ਹੋਰ ਹੀ ਤਰ੍ਹਾਂ ਦਾ ਮੌਸਮ ਲੱਗ ਰਿਹਾ ਹੈ, ਹੈ ਨਾ। ਤੇ ਇਸ ਕਰਕੇ ਸਕਿਨ ਦਾ ਧਿਆਨ ਰੱਖਣਾ ਬਹੁਤ ਖਾਸ ਗੱਲ ਹੈ। ਤੇ ਪਹਿਲਾਂ ਆਪਾਂ ਨਾਮ ਲੈਂਦੇ ਹਾਂ ਜਿਹੜੀਆਂ ਮੇਰੀਆਂ ਭੈਣਾਂ ਕੱਲ੍ਹ ਜੁੜੀਆਂ ਸੀਗੀਆਂ। ਜਸਵੀਰ ਕੌਰ ਮੋਗਾ ਤੋਂ, ਪਰਵਿੰਦਰ ਕੌਰ ਤੇ ਹਰਦੀਪ ਕੌਰ, ਜਸਵਿੰਦਰ ਕੌਰ, ਕੁਲਦੀਪ ਕੌਰ ਔਰ ਗੁਰਸਾਂਝ ਜਲਾਲਾਬਾਦ ਤੋਂ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਮੇਰੇ ਨਾਲ ਜੁੜੇ ਹੋ ਤੇ ਤੁਸੀਂ ਇੱਦਾਂ ਹੀ ਆਪਣਾ ਪਿਆਰ ਦਿਖਾਉਂਦੇ ਰਹੋ। ਤੇ ਬਸ ਆਪਣਾ ਸੋਹਣਾ ਜਿਹਾ ਕਮੈਂਟ ਕਰਕੇ ਤੇ ਇਸੇ ਤਰੀਕੇ ਨਾਲ ਆਪਣਾ ਨਾਮ ਜਿਹੜਾ ਹੈ ਜ਼ਰੂਰ ਲਿਖਿਆ ਕਰੋ, ਤਾਂ ਕਿ ਮੈਂ ਜਿਹੜੀਆਂ ਆਉਣ ਵਾਲੀ ਵੀਡੀਓ ਨੇ ਤੁਹਾਡੇ ਨਾਮ ਬੋਲ ਸਕਾਂ। ਤੇ ਵੀਡੀਓ ਲਾਈਕ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਚਲੋ ਜੀ, ਕਰਦੇ ਹਾਂ ਆਪਾਂ ਸਟਾਰਟ ਫੇਸ਼ੀਅਲ। ਤੁਸੀਂ ਕੀ ਲੈਣਾ, ਇਸ ਤਰੀਕੇ ਨਾਲ ਲੈਣੀ Vaseline. ਇਹ Vaseline ਦੇ ਵਿੱਚ ਮੈਂ ਨਾ ਲੌਂਗ ਪਾ ਕੇ ਰੱਖੇ ਹੋਏ ਨੇ, ਜਾਣੀ ਕਿ ਗਰਮ ਕੀਤੇ ਹੋਏ ਸੀਗੇ Vaseline ਦੇ ਵਿੱਚ ਲੌਂਗ। ਫਿਰ ਮੈਂ ਉਸੇ ਤਰੀਕੇ ਨਾਲ ਹੀ ਡੱਬੀ 'ਚ ਪਾਤੀ ਸੀ। ਆਹ ਦੇਖੋ, ਹਲੇ ਵੀ ਇਹਦੇ ਵਿੱਚ ਲੌਂਗ ਪਏ ਆ। ਲੌਂਗ ਜਿਹੜੇ ਹੁੰਦੇ ਨੇ ਸਾਡੀ ਸਕਿਨ ਵਾਸਤੇ ਬਹੁਤ ਵਧੀਆ ਹੁੰਦੇ ਨੇ। ਜਿਹੜੇ ਕਿ ਲੌਂਗਾਂ ਦਾ ਤੇਲ ਚਾਹੇ ਲੌਂਗ ਹੋਣ ਨਾ, ਬਹੁਤ ਕੰਮ ਦੇ ਹੁੰਦੇ ਨੇ। ਸਾਡੀ ਸਕਿਨ ਨੂੰ ਇੱਕਦਮ ਨਾ ਚਮਕਦਾਰ ਤੇ ਇੱਕਦਮ ਮੁਲਾਇਮ ਬਣਾਉਂਦੇ ਨੇ। ਜੇ ਕੋਈ ਪਿੰਪਲ ਵਗੈਰਾ ਦੀ ਪ੍ਰੋਬਲਮ ਹੈ ਜਾਂ ਕੋਈ ਛੋਟੇ ਛੋਟੇ ਫਿੰਸੀਆਂ ਦਾਣੇ ਨੇ, ਉਹ ਵੀ ਠੀਕ ਹੋ ਜਾਂਦੇ ਨੇ। ਤੇ ਇੱਥੇ ਲਈ ਹੈ ਮੈਂ ਦੇਸੀ ਘਿਓ ਦੀ ਜਿਹੜੀ ਕਰੀਮ ਬਣਾਈ ਹੋਈ ਹੈ ਨਾ, ਮੱਖਣ ਟਾਈਪ, ਉਹ ਲਈ ਹੈ ਥੋੜ੍ਹੀ ਜਿਹੀ, ਠੀਕ ਹੈ। ਇਹ ਮੈਂ ਵੀਡੀਓ ਬਣਾਈ ਹੋਈ ਹੈ, ਜੇ ਤੁਸੀਂ ਨਹੀਂ ਪਤਾ ਦੇਖ ਸਕਦੇ ਹੋ ਜਾ ਕੇ। ਤੇ ਇਹਦੇ ਵਿੱਚ ਲਿਆ ਆਪਾਂ ਰਾਈਸ ਪਾਊਡਰ, ਯਾਨੀ ਕਿ ਚਾਵਲਾਂ ਦਾ ਆਟਾ। ਤਿੰਨਾਂ ਚੀਜ਼ਾਂ ਨੂੰ ਮਿਕਸ ਕਰ ਲੈਣਾ। ਮੈਂ ਹੱਥ ਤੇ ਕਰ ਲਿਆ, ਮੈਂ ਕਿਹਾ ਚਲੋ ਕੌਲੀ ਕੀ ਲਬੇੜਨੀ ਆ, ਹੱਥ ਤੇ ਕਰਕੇ ਤੁਹਾਨੂੰ ਦੱਸਦੀ ਹਾਂ। ਨਾਈਟ ਮਸਾਜ ਹੈ, ਨਾਈਟ ਫੇਸ਼ੀਅਲ ਹੈ, ਤੇ ਜਿਹੜਾ ਕਰਕੇ ਸਾਰੀ ਸਕਿਨ ਦੀ ਟੈਨ ਜਿਹੜੀ ਇੱਕਦਮ ਖਤਮ ਹੋ ਜਾਂਦੀ, ਸਕਿਨ ਟੈਨ ਹੋ ਜਾਂਦੀ ਹੈ ਨਾ ਧੁੱਪ ਦੇ ਕਾਰਨ, ਤੇ ਜਿਹੜੀ ਹਵਾ ਚੱਲਦੀ ਇਹਦੇ ਨਾਲ ਰੁੱਖੀ ਸੁੱਖੀ ਸਕਿਨ ਹੋ ਜਾਂਦੀ ਹੈ। ਨਾਈਟ ਨੂੰ ਇੱਕ ਵਾਰੀ ਜ਼ਰੂਰ ਇੱਦਾਂ ਦਾ ਫੇਸ਼ੀਅਲ ਕਰਿਆ ਕਰੋ, ਚਾਹੇ ਕੋਈ ਵੀ ਵਧੀਆ ਜਿਹਾ ਓਇਲ ਲੈ ਲਓ, ਚਾਹੇ ਕੋਈ ਇਸ ਤਰੀਕੇ ਨਾਲ Vaseline ਲੈ ਲਓ, ਚਾਹੇ ਦੇਸੀ ਘਿਓ ਹੀ ਲੈ ਲਓ, ਠੀਕ ਹੈ। ਚਾਵਲਾਂ ਦਾ ਆਟਾ ਮੈਂ ਤਾਂ ਪਾਇਆ, ਉਹਦੇ ਨਾਲ ਇੱਕਦਮ ਸਕਰੱਬ ਵੀ ਹੋ ਜਾਂਦਾ ਫੇਸ, ਮਸਾਜ ਦੀ ਮਸਾਜ ਹੋ ਜਾਂਦੀ, ਸਕਰੱਬ ਦਾ ਸਕਰੱਬ ਹੋ ਜਾਂਦਾ। ਜਿਹੜੀ ਟੈਨ ਆਈ ਹੁੰਦੀ ਹੈ, ਕਾਲਾਪਨ ਆਇਆ ਹੁੰਦਾ ਜਾਂ ਸਿੱਕਰੀ ਜਿਹੀ ਜੰਮ ਜਾਂਦੀ ਨਾ ਆਪਣੇ ਫੇਸ ਤੇ, ਉਹ ਸਾਰੀ ਉਤਰ ਜਾਂਦੀ ਹੈ। ਤੇ ਇਸ ਤਰੀਕੇ ਨਾਲ ਆਪਾਂ ਕਰਨੀ ਹਲਕੇ ਹਲਕੇ ਹੱਥਾਂ ਨਾਲ ਮਸਾਜ। ਨਾਈਟ ਨੂੰ ਬਹੁਤ ਜ਼ਰੂਰੀ ਹੈ, ਜ਼ਰੂਰ ਕਰਿਆ ਕਰੋ। ਤੁਹਾਡੀ ਸਕਿਨ ਦੇਖਿਓ, ਜਦੋਂ ਤੁਸੀਂ ਸਵੇਰੇ ਉੱਠੋਗੇ ਨਾ, ਹੈਰਾਨ ਹੋਵੋਗੇ, ਇੰਨੀ ਕੋਮਲ ਸਕਿਨ, ਇੰਨੀ ਬੱਚਿਆਂ ਵਾਂਗੂ ਸਕਿਨ ਹੋ ਜਾਣੀ ਤੁਹਾਡੀ, ਸੌਫਟ ਸਕਿਨ ਹੋ ਜਾਣੀ ਹੈ। ਤੇ ਤੁਹਾਡੀ ਸਕਿਨ ਵਿੱਚ ਇੱਕਦਮ ਇੰਨਾ ਬਦਲਾਵ ਆਉਣਾ ਸ਼ੁਰੂ ਹੋ ਜਾਣਾ ਜੇ ਤੁਸੀਂ ਨਾਈਟ ਨੂੰ ਡੇਲੀ ਮਸਾਜ ਕਰਦੇ ਹੋ, ਠੀਕ ਹੈ। ਮੈਂ ਡੇਲੀ ਵੀਡੀਓ ਪਾਉਂਦੀ ਹੁੰਦੀ ਹਾਂ ਨਾਈਟ ਦੀ ਮਸਾਜ ਦੀ, ਤਾਂ ਕਿ ਜੋ ਤੁਹਾਨੂੰ ਯਾਦ ਰਵੇ ਕਿ ਤੁਸੀਂ ਵੀ ਕਰ ਸਕੋ। ਕਈ ਵਾਰ ਹੁੰਦਾ ਮੇਰੀਆਂ ਭੈਣਾਂ ਭੁੱਲ ਜਾਂਦੀਆਂ ਨੇ, ਹੈ ਨਾ। ਤੇ ਸ਼ਾਮ ਨੂੰ ਤੁਸੀਂ ਜਦੋਂ ਵੀ ਬੈਠਦੇ ਹੋ, 10-15 ਮਿੰਟ ਆਪਣੀ ਮਸਾਜ ਵਾਸਤੇ ਜ਼ਰੂਰ ਕੱਢਿਆ ਕਰੋ। ਇਸ ਤਰੀਕੇ ਨਾਲ ਇਹ ਵਾਲੇ ਸਟੈਪ ਜਿਹੜੇ ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ, ਇਹਦੇ ਨਾਲ ਕੀ ਹੁੰਦਾ ਹੈ, ਇੱਕ ਤਾਂ ਜਿਹਨਾਂ ਦੀ ਸਕਿਨ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਜਲਦੀ ਉਮਰ ਤੋਂ ਪਹਿਲਾਂ, ਉਹ ਸਕਿਨ ਜਿਹੜੀ ਟਾਈਟ ਰਹਿੰਦੀ ਹੈ, ਠੀਕ ਹੈ। ਇੱਕ ਤੁਹਾਡੇ ਰਿੰਕਲ ਜੇ ਝੁਰੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹ ਤੁਹਾਡੀ ਠੀਕ ਰਹਿੰਦੀਆਂ ਨੇ। ਤੇ ਜਿਨ੍ਹਾਂ ਦੇ ਜੋ ਲਾਈਨ ਨਹੀਂ ਬਣੀ ਹੁੰਦੀ, ਕਈ ਵਾਰ ਗਰਦਨ ਦੇ ਆਲੇ ਦੁਆਲੇ ਮਾਸ ਬਹੁਤ ਜ਼ਿਆਦਾ ਲਟਕ ਜਾਂਦਾ, ਬੁਰਾ ਜਿਹਾ ਲੱਗਦਾ ਹੈ ਉਮਰ ਤੋਂ ਪਹਿਲਾਂ ਹੀ, ਤੇ ਉਹ ਤੁਸੀਂ ਇਸ ਪ੍ਰਕਾਰ ਮਸਾਜ ਕਰਦੇ ਰਹੋਗੇ ਨਾ, ਤੇ ਬਿਲਕੁਲ ਤੁਹਾਡਾ ਫੇਸ ਜਿਹੜਾ ਇੱਕਦਮ ਖਿਚਾਓ ਮਹਿਸੂਸ ਕਰੇਗਾ। ਇਸ ਤਰੀਕੇ ਨਾਲ ਤੁਸੀਂ ਫੋਰਹੈੱਡ ਦੀ, ਤੇ ਇਹ ਦੇਖੋ ਬਿਲਕੁਲ ਵੀ ਚਿਪਚਿਪਾ ਨਹੀਂ ਹੈਗਾ, ਅੰਦਰ ਹੀ ਅਬਜ਼ੋਰਬ ਹੋ ਗਿਆ। ਦੇਖੋ, ਮੈਂ ਤੁਹਾਨੂੰ ਦੱਸ ਰਹੀ ਸੀ ਇੱਥੇ ਕਰਕੇ ਚੌਲਾਂ ਦਾ ਆਟਾ ਵੀ ਬਿਲਕੁਲ ਸਾਫ਼ ਹੋ ਗਿਆ ਹੈ। ਤੇ ਜਿਹੜੀ ਮੈਂ ਘਿਓ ਵਾਲੀ ਲਾਈ ਸੀਗੀ ਕਰੀਮ ਤੇ ਦੇਸੀ ਘਿਓ ਦੀ ਹੈ, ਤੇ ਥੋੜ੍ਹੀ ਜਿਹੀ ਵੈਸਲੀਨ ਮੈਂ ਜਿਹੜੀ ਪਾਈ ਸੀ ਮਿਕਸ ਕਰਕੇ, ਤੇ ਆਹ ਦੇਖੋ ਚਿਹਰਾ ਬਿਲਕੁਲ ਇਹਦੇ ਨਾਲ ਮੁਲਾਇਮ ਹੋ ਜਾਂਦਾ ਹੈ। ਤੇ ਆਹ ਵਾਲੇ ਸਟੈਪ ਕਰਨੇ ਬਹੁਤ ਜ਼ਰੂਰੀ ਨੇ। ਇਹਦੇ ਨਾਲ ਕੀ ਹੁੰਦਾ, ਤੁਹਾਡੀ ਜਿਹੜੀ ਹੈ ਨਾ ਸਮਾਈਲ ਲਾਈਨ ਹੁੰਦੀ ਹੈ ਨਾ, ਕਈ ਵਾਰ ਨਾ ਬੜੀ ਹੀ ਨਜ਼ਰ ਆਉਣ ਲੱਗ ਜਾਂਦੀ ਜਦੋਂ ਆਪਾਂ ਹੱਸਦੇ ਹਾਂ ਜਾਂ ਕੁਛ ਵੀ, ਤਾਂ ਨਾ ਬਹੁਤ ਜ਼ਿਆਦਾ ਨਜ਼ਰ ਆਉਂਦੀ ਹੈ ਤੇ ਬੁਰੀ ਜਿਹੀ ਲੱਗਦੀ ਹੈ। ਇਸ ਤਰੀਕੇ ਨਾਲ ਅਗਰ ਤੁਸੀਂ ਇਹ ਫਿੰਗਰਾਂ ਦੇ ਨਾਲ ਆਪਣੀ ਮਸਾਜ ਕਰਦੇ ਰਹੋਗੇ, ਇੱਕ ਤਾਂ ਚਿਹਰੇ ਵਿੱਚ ਗਲੋ ਆਵੇਗਾ, ਇੱਕ ਤੁਹਾਡੇ ਜਿਹੜੇ ਉਹ ਲਾਈਨ ਜਿਹੀ ਬਣਦੀਆਂ ਨੇ ਨਾ, ਉਹ ਠੀਕ ਰਹਿਣਗੀਆਂ। ਪਰ ਡੇਲੀ ਕਰਨਾ। ਕਈ ਵਾਰ ਭੈਣਾਂ ਕਮੈਂਟ ਕਰਦੀਆਂ ਨੇ, ਦੀਦੀ ਕਿੰਨੇ ਦਿਨ ਕਰਨੀ ਹੈ? ਇਹ ਥੋੜ੍ਹੀ ਹੁੰਦਾ ਵੀ ਕਿੰਨੇ ਦਿਨ ਕਰਨੀ ਹੈ, ਜਦ ਤੱਕ ਜੀਵਨ ਹੈ ਆਪਣਾ, ਜਦ ਤੱਕ ਆਪਣਾ ਸਰੀਰ ਹੈ ਆਪਣੇ ਕੋਲ, ਆਪਾਂ ਉਹਨੂੰ ਸਵਾਰਦੇ ਹੀ ਰਹਿਣਾ ਹੈ। ਹੁਣ ਰੋਟੀ ਆਪਾਂ ਜੇ ਰੋਟੀ ਨੂੰ ਆਖੀਏ ਕਿੰਨੇ ਦਿਨ ਖਾਣੀ ਹੈ, ਇਹ ਚੀਜ਼ ਨਹੀਂ ਹੁੰਦੀ ਹੈਗੀ। ਡੇਲੀ ਕਰੋ, ਡੇਲੀ ਪ੍ਰੋਸੈਸ ਹੁੰਦੇ ਨੇ, ਡੇਲੀ ਹੀ ਆਪਣੀ ਸਕਿਨ ਦਾ ਧਿਆਨ ਰੱਖੋ। ਜਿਵੇਂ ਡੇਲੀ ਆਪਾਂ ਖਾਣਾ ਪੀਣਾ ਖਾਂਦੇ ਹਾਂ, ਡੇਲੀ ਕੱਪੜੇ ਪਹਿਨਦੇ ਹਾਂ, ਡੇਲੀ ਸੌਂਦੇ ਹਾਂ, ਹੈ ਨਾ, ਉਸੇ ਤਰੀਕੇ ਨਾਲ ਡੇਲੀ ਜਿਹੜੀ ਹੈ ਸਕਿਨ ਦੀ ਕੇਅਰ ਕਰਨਾ ਵੀ ਬਹੁਤ ਜ਼ਰੂਰੀ ਹੈ, ਠੀਕ ਹੈ। ਤੇ ਇੱਕ ਨਾਈਟ ਸੋਇਆ ਟਾਈਮ ਨਾਲ ਕਰਿਆ ਕਰੋ। ਜਿਹੜੇ ਲੇਟ ਸੌਂਦੇ ਆ ਤੇ ਉਹ ਵੀ ਸਕਿਨ 'ਤੇ ਬੁਰਾ ਅਸਰ ਪੈਂਦਾ। ਉਹ ਕੀ ਹੁੰਦਾ, ਡਾਰਕ ਸਰਕਲ ਬਣਨੇ ਸ਼ੁਰੂ ਹੋ ਜਾਂਦੇ ਨੇ, ਸਕਿਨ ਇੱਕਦਮ ਮੁਰਝਾਣੀ ਸ਼ੁਰੂ ਹੋ ਜਾਂਦੀ ਹੈ। ਜਿਹੜੇ ਸਵੇਰੇ ਲੇਟ ਉੱਠਦੇ ਆ, ਉਹਨਾਂ ਦੀ ਸਕਿਨ 'ਤੇ ਵੀ ਬਹੁਤ ਬੁਰਾ ਅਸਰ ਪੈਂਦਾ ਹੈ। ਸਵੇਰੇ ਵੀ ਤੁਸੀਂ ਟਾਈਮ ਨਾਲ ਉੱਠਿਆ ਕਰੋ, ਸਵੇਰੇ ਹੋ ਸਕੇ ਤਾਂ ਥੋੜ੍ਹਾ ਯੋਗਾ ਜ਼ਰੂਰ ਕਰਿਆ ਕਰੋ, ਥੋੜ੍ਹੀ ਜਿਹੀ ਐਕਸਰਸਾਈਜ਼ ਵਗੈਰਾ ਜ਼ਰੂਰ ਕਰਿਆ ਕਰੋ ਔਰ ਪਾਣੀ ਵਗੈਰਾ ਜ਼ਰੂਰ ਪੀਆ ਕਰੋ, ਠੀਕ ਹੈ। ਤੇ ਇੱਦਾਂ ਹੀ ਤੁਸੀਂ ਹੱਥਾਂ 'ਤੇ ਵੀ ਆਪਣੇ ਸਕਰੱਬ ਕਰ ਸਕਦੇ ਹੋ, ਕਿਉਂਕਿ ਹੁਣ ਜਿਵੇਂ ਸਰਦੀ ਗਈ ਹੈ, ਸਰਦੀ ਵਿੱਚ ਆਪਾਂ ਬਰਤਨ ਵਾਸ਼ ਕਰਦੇ ਸੀਗੇ ਗਰਮ ਪਾਣੀ ਨਾਲ ਕਈ ਵਾਰ, ਹੈ ਨਾ, ਤੇ ਗਰਮ ਪਾਣੀ ਦੇ ਨਾਲ ਕਰ ਕਰਕੇ ਆਪਣੇ ਹੱਥਾਂ 'ਤੇ ਝੁਰੜੀਆਂ ਪੈ ਜਾਂਦੀਆਂ ਨੇ ਜਾਂ ਡੈੱਡ ਹੋ ਜਾਂਦੇ ਨੇ ਜਾਂ ਸਕਿਨ ਜਿਹੜੀ ਇੱਕਦਮ ਗੰਦੀ ਜਿਹੀ ਸ਼ੁਰੂ ਹੋ ਜਾਂਦੀ ਹੈ, ਉੱਤੇ ਕਾਲੀ ਜਿਹੀ ਪਾਪੜੀ ਪਾਪੜੀ ਜਿਹੀ ਬਣ ਗਈ ਹੱਥਾਂ 'ਤੇ। ਇਸ ਤਰੀਕੇ ਨਾਲ ਤੁਸੀਂ ਚਾਵਲ ਦੇ ਵਿੱਚ ਨਮਕ ਵੀ ਪਾ ਸਕਦੇ ਹੋ, ਜਿਹੜਾ ਹੱਥਾਂ 'ਤੇ ਕਰਨਾ ਉਹਦੇ ਵਿੱਚ ਨਮਕ ਵੀ ਪਾ ਸਕਦੇ ਹੋ, ਜਿਹੜਾ ਚਿਹਰੇ 'ਤੇ ਕਰਨਾ ਉਹਦੇ ਵਿੱਚ ਨਮਕ ਨਹੀਂ ਤੁਸੀਂ ਪਾ ਸਕਦੇ। ਅਗਰ ਤੁਸੀਂ ਹੱਥਾਂ ਇਕੱਲਿਆਂ 'ਤੇ ਕਰੋਗੇ ਨਾ, ਤਾਂ ਉਹਦੇ ਵਿੱਚ ਨਮਕ ਵੀ ਪਾ ਸਕਦੇ ਹੋ। ਬਹੁਤ ਵਧੀਆ ਸਕਰਬਿੰਗ ਹੋ ਜਾਂਦੀ ਹੈ ਤੇ ਤੁਹਾਡਾ ਬਿਲਕੁਲ ਹੱਥ ਵੀ ਬਿਲਕੁਲ ਸੋਫਟ ਤੇ ਬਿਲਕੁਲ ਮੁਲਾਇਮ ਹੋ ਜਾਣੇ ਨੇ, ਝੁਰੜੀਆਂ ਬਿਲਕੁਲ ਹੱਥਾਂ ਦੀਆਂ ਵੀ ਗਾਇਬ ਹੋ ਜਾਣੀਆਂ ਨੇ ਅਗਰ ਤੁਸੀਂ ਇਸ ਤਰੀਕੇ ਨਾਲ ਹੱਥਾਂ ਦੀ ਵੀ ਮਸਾਜ ਕਰਦੇ ਹੋ। ਅੱਖਾਂ ਦੀ ਕਰੋ, ਸਕਿਨ ਦੀ ਕਰੋ। ਆ ਦੇਖੋ ਕਿੰਨਾ ਇੱਕਦਮ ਗਲੋ ਜਿਹਾ ਆ ਜਾਂਦਾ ਚਿਹਰੇ 'ਤੇ, ਤੇ ਪਤਾ ਹੀ ਨਹੀਂ ਹੈਗਾ ਹੁਣ ਉਹ ਗਿਆ ਤੇ ਗਿਆ ਕਿੱਦੇ ਜਿਹੜਾ ਮੈਂ ਸਮਾਨ ਲਗਾਇਆ ਸੀਗਾ ਚਿਹਰੇ ਉੱਪਰ। ਤੇ ਬਸ ਇਸ ਤਰੀਕੇ ਨਾਲ ਮੈਂ ਹੁਣ ਰਾਤ ਨੂੰ ਆਪਣੇ ਨਾਈਟ ਪੂਰਾ ਰੱਖਣਾ ਹੈ, ਤੇ ਉਸ ਤੋਂ ਪਹਿਲਾਂ ਮੈਂ ਦੇਖੋ ਟਿਸ਼ੂ ਪੇਪਰ ਜਿਹਾ ਲੈ ਕੇ ਇਹਦੇ ਨਾਲ ਸਕਿਨ ਨੂੰ ਕਰ ਲੈਣਾ ਸਾਫ਼। ਤੁਸੀਂ ਵੀ ਇਸ ਤਰੀਕੇ ਨਾਲ ਚਾਹੇ ਰੁਮਾਲ ਲੈ ਲਓ, ਚਾਹੇ ਕੋਈ ਵੀ ਟਿਸ਼ੂ ਲੈ ਕੇ ਤੇ ਤੁਸੀਂ ਆਪਣਾ ਐਕਸਟਰਾ ਜਿਹੜਾ ਮਾੜਾ ਮੋਟਾ ਉੱਪਰ ਹੈਗਾ ਉਹ ਤੁਸੀਂ ਸਾਫ਼ ਕਰ ਲੈਣਾ ਵੀ, ਕਿਉਂਕਿ ਜਿਹੜਾ ਸਕਿਨ ਹੈ ਇੱਕਦਮ ਸਾਨੂੰ ਇੱਦਾਂ ਨਾ ਲੱਗੇ ਕਿ ਸਾਡੀ ਸਕਿਨ ਚਿਪ ਚਿਪੀ ਜਿਹੀ ਹੈ ਨਾ।
ਤੇ ਇਸ ਕਰਕੇ ਇਹ ਦੇਖੋ ਕਿੰਨੀ ਗੰਦਗੀ ਵੀ ਉਤਰ ਗਈ ਹੈ ਜਿਹੜੀ ਚਿਹਰੇ ਤੇ ਜੰਮੀ ਹੋਈ ਸੀਗੀ, ਔਰ ਜਿਹੜਾ ਮਾੜਾ ਮੋਟਾ ਚਾਵਲਾਂ ਦਾ ਰਹਿ ਗਿਆ ਸੀਗਾ ਉਹ ਵੀ ਉਤਰ ਗਿਆ ਹੈ। ਤੇ ਜਿਹੜਾ ਮਾੜਾ ਮੋਟਾ ਉੱਪਰੋਂ ਮੈਲ ਜਿਹੀ ਸੀਗੀ ਨਾ ਜਿੰਨੀ ਵੀ, ਉਹ ਦੇਖੋ ਸਾਰੇ ਦਿਨ ਦੀ ਜਿੰਨੀ ਵੀ ਉੱਪਰ ਧੂੜ ਮਿੱਟੀ ਪਈ ਸੀ ਸਾਰੀ ਹੀ ਇਸ ਤਰੀਕੇ ਨਾਲ ਨਿਕਲ ਗਈ ਹੈ। ਤੇ ਆਪਾਂ ਟਿਸ਼ੂ ਨਾਲ ਬਿਲਕੁਲ ਜਿਹੜਾ ਚਿਹਰਾ ਹੈ ਬਿਲਕੁਲ ਕਲੀਨ ਕਰ ਲਿਆ ਹੈ। ਧੋਣਾ ਨਹੀਂ ਹੈਗਾ ਇਹਨੂੰ, ਪੂਰਾ ਇਦਾਂ ਹੀ ਰੱਖਣਾ, ਕਿਉਂਕਿ ਪੂਰੀ ਰਾਤ ਆਪਾਂ ਲਗਾ ਕੇ ਰੱਖਾਂਗੇ ਇਸ ਤਰੀਕੇ ਨਾਲ ਤਾਂ ਹੀ ਸਾਡੀ ਸਕਿਨ ਤੇ ਜਿਹੜਾ ਵਧੀਆ ਅਸਰ ਹੋਵੇਗਾ। ਕਿਉਂਕਿ ਜੇ ਆਪਾਂ ਚਿਹਰਾ ਜਦੇ ਹੀ ਧੋ ਲਵਾਂਗੇ ਤੇ ਉਹ ਕੀ ਫਾਇਦਾ, ਪੂਰੀ ਨਾਈਟ ਲੱਗਾ ਰਹੇਗਾ। ਕਿਉਂਕਿ ਰਾਤ ਨੂੰ ਇਹ ਹੁੰਦਾ ਫਾਇਦਾ ਕਿਉਂਕਿ ਆਪਾਂ ਧੂੜ ਮਿੱਟੀ 'ਚ ਕੰਮ ਨਹੀਂ ਕਰਨਾ ਹੁੰਦਾ, ਹੁਣ ਸੌਣਾ ਹੁੰਦਾ, ਸਕਿਨ ਨੂੰ ਆਰਾਮ ਦੇਣਾ ਹੁੰਦਾ। ਤੇ ਉਸ ਕਰਕੇ ਆਪਾਂ ਜਿਹੜੀ ਓਇਲੀ ਚੀਜ਼ ਹੁੰਦੀ ਹੈ ਨਾ, ਰਾਤ ਨੂੰ ਹੀ ਜ਼ਿਆਦਾ ਲਗਾਉਣੀ ਚਿਹਰੇ ਤੇ ਜ਼ਰੂਰੀ ਹੈ। ਰਾਤ ਨੂੰ ਕਦੇ ਵੀ ਮੇਕਅਪ ਕਰਕੇ ਨਾ ਸੋਵੋ। ਜੇ ਅਗਰ ਤੁਸੀਂ ਮੇਕਅਪ ਕੀਤਾ ਹੈ ਤਾਂ ਪਹਿਲਾਂ ਤੁਸੀਂ ਨਾਰੀਅਲ ਦਾ ਤੇਲ ਲਾ ਕੇ ਨਾ ਸਕਿਨ ਆਪਣੀ ਨੂੰ ਤੇ ਇਸ ਤਰੀਕੇ ਨਾਲ ਟਿਸ਼ੂ ਨਾਲ ਸਾਫ਼ ਕਰ ਲਓ, ਸਾਰਾ ਮੇਕਅਪ ਉਤਾਰ ਲਓ, ਉਸ ਤੋਂ ਬਾਅਦ ਮਸਾਜ ਕਰਨੀ ਹੈ, ਠੀਕ ਹੈ। ਹੱਥਾਂ ਤੇ ਵੀ ਆਪਣੇ ਇਸ ਤਰੀਕੇ ਨਾਲ ਟਿਸ਼ੂ ਪੇਪਰ ਨਾਲ ਸਾਫ਼ ਕਰ ਲਓ ਤਾਂ ਕਿ ਜੋ ਮਾੜਾ ਮੋਟਾ ਆਪਾਂ ਨੂੰ ਗਰੀਸੀ ਗਰੀਸੀ ਲੱਗ ਰਿਹਾ ਹੈ ਜਾਂ ਓਇਲੀ ਲੱਗ ਰਿਹਾ ਤੇ ਉਹ ਸਾਫ਼ ਹੋ ਜਾਵੇ। ਆਹ ਦੇਖੋ, ਬਿਲਕੁਲ ਹੱਥ ਸੋਫਟ ਹੋ ਗਏ ਨੇ, ਜਿਵੇਂ ਬੱਚਿਆਂ ਦੇ ਹੱਥ ਹੁੰਦੇ ਨੇ ਨਾ, ਇਸ ਤਰੀਕੇ ਨਾਲ ਮਹਿਸੂਸ ਹੋ ਰਹੇ ਸੀ ਮੈਨੂੰ ਆਪਣੇ। ਇੱਦਾਂ ਤੁਹਾਨੂੰ ਨਹੀਂ ਪਤਾ ਚੱਲਣਾ ਤੇ ਤੁਸੀਂ ਖੁਦ ਕਰੋਗੇ ਨਾ, ਫਿਰ ਤੁਸੀਂ ਦੇਖਿਓ ਬਹੁਤ ਹੀ ਵਧੀਆ ਰਿਜ਼ਲਟ ਹੈ। ਅਗਰ ਤੁਹਾਡੇ ਵੈਸਲੀਨ ਨਹੀਂ ਹੈਗੀ, ਤੁਸੀਂ ਦੇਸੀ ਘਿਓ ਦੇ ਵਿੱਚ ਵੀ ਚਾਵਲਾਂ ਦਾ ਆਟਾ ਪਾ ਸਕਦੇ ਹੋ। ਅਗਰ ਚਾਵਲਾਂ ਦਾ ਆਟਾ ਵੀ ਨਹੀਂ ਹੈਗਾ ਕੋਲ ਤਾਂ ਤੁਸੀਂ ਜਿਹੜਾ ਕਣਕ ਦਾ ਆਟਾ ਹੈ ਨਾ, ਉਹ ਵੀ ਪਾ ਸਕਦੇ ਹੋ, ਠੀਕ ਹੈ। ਬਹੁਤ ਵਧੀਆ ਸਕਰਬ ਹੋ ਜਾਂਦਾ ਹੈ ਐਨ ਮੇਰੀ ਬਿਲਕੁਲ ਸਕਿਨ ਜਿਹੜੀ ਐਨ ਰੈਡੀ ਹੋ ਗਈ ਹੈ।